ਸਤਿ ਸ਼੍ਰੀ ਅਕਾਲ ਜੀ, ਮੈਂ ਸਵਾਗਤ ਕਰਦੀ ਹਾਂ ਤੁਹਾਡਾ Lucky and Mannat Kashyap vlog ਦੇ ਵਿੱਚ। ਅੱਜ ਹੈ ਦਿਨ ਸੰਡੇ ਦਾ ਤੇ ਸਵੇਰ ਦੇ ਇਸ ਟਾਈਮ ਦੁਪਹਿਰ ਦੇ ਇੱਕ ਵੱਜ ਚੁੱਕਿਆ ਹੈ ਤੇ ਮੈਂ ਦੁਪਹਿਰ ਦਾ ਕੰਮ ਨਿਬੇੜ ਦਿੱਤਾ, ਜੋ ਵੀ ਲੰਚ ਬਣਾਉਣਾ ਸੀ। ਅੱਜ ਜ਼ਿਆਦਾ ਘਰ ਦੇ ਵਿੱਚ ਮੈਂਬਰ ਨਹੀਂ ਸੀ, ਮੈਂ ਮੈਂ ਮੰਨਤ ਤੇ ਬਾਣੀ, ਆਪਾਂ ਤਿੰਨ ਚਾਰ ਜਣੇ, ਤਿੰਨੇ ਜਣੇ ਸੀ, ਕਿਉਂਕਿ ਇਹਦੇ ਪਾਪਾ ਨੂੰ ਵੀ ਕੋਈ ਕੰਮ ਸੀ, ਉਹ ਵੀ ਗਏ ਹੋਏ ਸੀ ਤੇ ਇਹਦੇ ਦਾਦਾ ਦਾਦੀ ਵੀ ਗਏ ਹੋਏ ਨੇ, ਜੋਬਨ ਵੀ ਗਿਆ ਹੋਇਆ ਉਹਨਾਂ ਦੇ ਨਾਲ, ਗੁਰਦੁਆਰਾ ਸਾਹਿਬ ਗਏ ਹੋਏ ਨੇ ਸਾਰੇ ਜਣੇ, ਤੇ ਆਪਾਂ ਇਸ ਕਰਕੇ ਸਾਜਰਾ ਰੋਟੀ ਬਣਾ ਦਿੱਤੀ ਸੀ ਜੀ। ਅੱਜ ਦਾ ਅੱਜ ਇੱਕ ਖਾਸ ਚੀਜ਼ ਦੇਖ ਰਹੀ ਸੀ ਮੈਂ, ਧੁੱਪ ਦਾ ਜਿਹੜਾ ਦੇਖਣ ਵਾਲੀ ਸੀ ਨਾ, ਧੁੱਪ ਇੰਨੀ ਜ਼ਿਆਦਾ ਤਿੱਖੀ ਸੀ ਨਾ, ਬਾਹਰ ਪੰਜ ਮਿੰਟ ਵੀ ਨਹੀਂ ਖੜਿਆ ਜਾ ਰਿਹਾ ਸੀ। ਮੌਸਮ ਇੰਨਾ ਜ਼ਿਆਦਾ ਬੇਕਾਰ ਹੋਇਆ ਪਿਆ ਹੈ। ਦੇਖੋ ਬੱਦਲ ਔਰ ਆਸਮਾਨ ਬਿਲਕੁਲ ਸਾਫ਼ ਸੀ ਤੇ ਹੁਣ ਹੋਇਆ ਜੀ ਬੱਦਲ। ਇਹ ਕੋਈ ਕੋਈ ਇਹ ਵੀ ਤੇ ਬੱਦਲ ਜੇ ਜ਼ਰੂਰ ਉੱਠ ਰਹੇ ਨੇ, ਪਰ ਬਾਰਿਸ਼ ਵਾਲੇ ਨਾ ਹੋਣ। ਜੇ ਹੋ ਤਾਂ ਚੱਜ ਦਾ ਬਰਸੇ, ਨਹੀਂ ਫਿਰ ਛਿੜਕਾ ਜਿਹਾ ਗੇਰ ਕੇ ਕੰਮ ਫਿਰ ਘੰਟੇ ਦਾ ਕਰ ਦਿੰਦਾ ਹੈ। ਪਰ ਧੁੱਪ, ਅੱਜ ਦੀ ਧੁੱਪ ਇੰਨੀ ਜ਼ਿਆਦਾ ਤਿੱਖੀ ਹੈ, ਬਾਹਰ ਖੜਿਆ ਨਹੀਂ ਜਾ ਰਿਹਾ ਹੈਗਾ, ਨਾ ਹਵਾ ਹੈਗੀ ਅੱਜ ਤੇ ਬਹੁਤ ਜ਼ਿਆਦਾ ਤਿੱਖੀ ਧੁੱਪ। ਅੱਠ ਵਜੇ ਤੋਂ ਹੀ ਇਹ ਤੇਜ਼ ਧੁੱਪ ਆ ਗਈ ਸੀ। ਚਲੋ ਜੀ, ਇਹ ਕਰਕੇ ਆਪਾਂ ਫਟਾਫਟ ਨਿਬੇੜਦੇ ਹਾਂ। ਬਰਤਨ ਧੋਣੇ ਪਏ ਨੇ ਮੇਰੇ ਦੁਪਹਿਰ ਦੇ, ਕੰਮ ਨਿਬੇੜ ਕੇ ਫਿਰ ਮਿਲਾਂਗੇ ਜੀ ਥੋੜ੍ਹੀ ਦੇਰ ਤੱਕ। ਅਗਲੇ ਦਿਨ ਦੀ ਹੈ, ਉਸ ਤੋਂ ਅਗਲੇ ਦਿਨ ਮੇਰੇ ਕੋਲ ਉਸ ਦਿਨ ਟਾਈਮ ਨਹੀਂ ਲੱਗਿਆ ਬਾਕੀ ਦੀ ਵੀਡੀਓ ਸ਼ੂਟ ਕਰਨ ਦਾ। ਤੇ ਟਾਈਮ ਇਸ ਟਾਈਮ ਸਾਢੇ ਸੱਤ ਦਾ ਹੈ। ਦੇਖੋ ਜੀ, ਬਾਰਿਸ਼ ਆਈ ਹੋਈ ਹੈ। ਬਾਰਿਸ਼ ਕਾਹਦੀ ਹੈ, ਗੰਦ ਪੈ ਰਿਹਾ ਪੂਰਾ, ਕਿਉਂਕਿ ਰੱਬ ਪਤਾ ਨਹੀਂ ਕੀ ਸੋਚ ਕੇ ਬਰਸਦਾ ਹੈ, ਸਮਝ ਨਹੀਂ ਆਉਂਦੀ ਹੈਗੀ। ਪੂਰੀ ਤਰ੍ਹਾਂ ਬਾਰਿਸ਼ ਤਾਂ ਹੁੰਦੀ ਹੋਈ ਨਹੀਂ ਹੈਗੀ, ਕਿਣ ਮਿਣ ਕਣੀਆਂ ਹੀ ਹੈ। ਸਿਰਫ ਇਹ ਕੰਮ ਵਧਾ ਦਿੱਤਾ ਸਿੰਤਨੇ ਦਾ। ਮੈਂ ਤਾਂ ਕਹਿੰਦੀ ਜੇ ਬਰਸਣ ਲੱਗਿਆ ਤਾਂ ਅੱਧਾ ਘੰਟਾ ਘੰਟਾ ਤਾਂ ਬਰਸ ਜਾਂ, ਜੋ ਧਰਤੀ ਨੂੰ ਵੀ ਥੋੜ੍ਹੀ ਠੰਡਕ ਮਿਲੇ ਤੇ ਜਿਹੜੇ ਗਰਮੀ 'ਚ ਭੁੰਨ ਰਹੇ ਨੇ ਉਹਨਾਂ ਨੂੰ ਵੀ ਥੋੜ੍ਹੀ ਠੰਡਕ ਮਿਲੇ। ਪਰ ਇਹੀ ਨਹੀਂ ਸਮਝਦੇ ਆਉਂਦੀ ਇਸ ਵਾਰ ਪਤਾ ਨਹੀਂ ਪਰਮਾਤਮਾ ਨੂੰ ਕੀ ਹੋ ਰਿਹਾ ਕੀ ਨਹੀਂ। ਛੋਟੀ ਜਿਹੀ ਬਦਲੀ ਲੈ ਕੇ ਆ ਜਾਂਦਾ ਹੈ, ਥੋੜ੍ਹੀ ਦੇਰ ਬਰਸਾ ਦਿੰਦਾ, ਚਿੱਕੜ ਹੋ ਕੇ ਫਿਰ ਨਿਕਲ ਜਾਂਦਾ ਹੈ। lucky ਆਇਆ ਸੀ ਹੁਣ ਬਾਹਰੋਂ ਘੁੰਮ ਕੇ, ਸਿੱਧਾ ਕਮਰੇ ਦੇ ਵਿੱਚ ਚਲੇ ਗਏ ਬੱਚੇ ਲੈ ਕੇ, ਤੇ ਮੇਰੇ ਕੋਲੋਂ ਡਾਂਟ ਬੱਚਿਆਂ ਨੂੰ ਤਾਂ ਪਈ ਪਈ, ਨਾਲ lucky ਨੂੰ ਵੀ ਪਈ। ਤੇ lucky ਨੂੰ ਕੱਢ ਕੇ ਹੁਣ ਆਪਾਂ ਪਹਿਲਾਂ ਇਹਨੂੰ ਨਲਾਉਂਦੇ ਹਾਂ, ਫਿਰ ਆਪਾਂ ਬੰਨਾਂਗੇ ਬਾਅਦ 'ਚ। ਲੱਗਦਾ ਹੈ ਪਰਮਾਤਮਾ ਨੂੰ ਮੇਰੇ ਬੋਲ ਚੁੱਭ ਗਏ ਨੇ। ਜਿਵੇਂ ਕਹਿੰਦੇ ਨੇ ਕਿਸੇ ਨੂੰ ਕੋਈ ਬੋਲ ਮਾਰ ਦੇਈਏ ਨਾ, ਉਹਨੂੰ ਬੋਲ ਲੱਗ ਜਾਂਦੇ ਨੇ, ਤਾਂ ਉਹ ਬੰਦਾ ਫਿਰ ਆਪਣੇ ਆਪ ਨੂੰ ਕਾਮਯਾਬ ਜਾਂ ਕੋਈ ਵੀ ਕੰਮ ਇੱਦਾਂ ਦਾ ਜਿਹੜਾ ਉਹਨੂੰ ਨਹੀਂ ਆਉਂਦਾ, ਉਹ ਕਰਕੇ ਵਿਖਾਉਂਦਾ ਹੈ। ਉਸੇ ਤਰ੍ਹਾਂ ਅੱਜ ਮੇਰੇ ਨਾਲ ਹੋਇਆ। ਮੈਂ ਰੱਬ ਨੂੰ ਬੋਲਿਆ ਸੀ ਨੇ, ਰੱਬ ਆ ਜਾਂਦਾ ਹੈ ਛੋਟੀ ਜਿਹੀ ਬਦਲੀ ਲੈ ਕੇ ਉੱਥੇ ਗਾਹ ਪਾਉਣ ਨੂੰ, ਨਾ ਚੱਜ ਤੇ ਬਰਸਦਾ ਨਾ ਵਾਸਤੇ। ਤੇ ਅੱਜ ਕਾਫੀ ਦਿਨਾਂ ਬਾਅਦ ਸਾਡੇ ਇੱਥੇ ਪਿੰਡ 'ਚ ਬਾਰਿਸ਼ ਹੋਈ ਹੈ। ਦਸ ਪੰਦਰਾਂ ਮਿੰਟ ਪੂਰੀ ਐਨ ਬਾਰਿਸ਼ ਹੋਈ ਹੈ ਤੇ ਹਵਾ ਹੀ ਦੱਸ ਰਹੀ ਹੈ, ਠੰਡਕ ਵੀ ਹੋ ਰਹੀ ਹੈ। ਇਹ ਦੇਖੋ, ਉਹ ਉਹ ਦੇਖ, ਸੁਰਸਰੀਆਂ ਨੇ ਤਾਂ ਪਾਗਲ ਕਰੇ ਪਏ ਜਹਾਂ ਦੇਖਿਆ ਜੀ।
ਲੈ ਮੈਂ ਨਹਾ ਲੈ ਹੈ।
ਹੈਂ। ਤੇ ਬੱਚੇ ਵੀ ਬਾਰਿਸ਼ ਦੇ ਵਿੱਚ ਨਹਾ ਨਹਾ ਕੇ ਹੁਣ ਅੰਦਰ ਆਏ ਸੀ। ਚੱਪਲਾਂ ਮੈਂ ਬਾਹਰ ਕਢਾਈ, ਪੂਰੀ ਗਾਰੇ ਦੇ ਵਿੱਚ ਲਿਬੜੀਆਂ ਹੋਈਆਂ ਨੇ ਤੇ ਬੱਚੇ ਨਹਾਉਣ ਲੱਗੇ ਨੇ। ਥੋੜ੍ਹੀ ਬਾਰਿਸ਼ ਹੁੰਦੀ ਹੈ ਤੇ ਬੱਚਿਆਂ ਨੂੰ ਜ਼ਿਆਦਾ ਚਾਅ ਚੜ੍ਹ ਜਾਂਦਾ ਹੈ। ਇਹਨਾਂ ਦੇ ਪਾਪਾ ਵੀ ਸੀ। ਤੇ ਇਹ ਵੀਡੀਓ ਅਗਲੇ ਦਿਨ ਸੀ। ਅਗਲੇ ਦਿਨ ਪਰਮਾਤਮਾ ਨੇ ਉਹੀ ਰੁੱਖ ਫੇਰ ਕਰ ਲਿਆ। ਇਸ ਵਾਰ ਜਿਵੇਂ ਸਰਦੀ 'ਚ ਸਰਦੀ ਜ਼ਿਆਦਾ ਪਾਈ ਸੀ, ਇਸ ਵਾਰ ਜ਼ਿਆਦਾ ਗਰਮੀ ਪੈ ਪੈ ਰਹੀ ਹੈ ਤੇ ਗਰਮੀ ਨੇ ਨਾ ਕਰਾ ਦਿੱਤੀ। ਤੇ ਅੱਜ ਜਿੰਨੀ ਰਾਤ ਬਾਰਿਸ਼ ਹੋਈ ਸੀ, ਉਸ ਤੋਂ ਦੂਣੀ ਅੱਜ ਗਰਮੀ ਹੈ। ਤੇ ਇੱਥੇ ਚਿੜੀ ਦਾ ਘੋਂਸਲਾ ਹੈ ਜੀ, ਮੈਂ ਦੇਖਣ ਆਈ ਸੀ ਕਿ ਇੱਧਰ ਥੋੜ੍ਹੀ ਛਾਂ ਕਰਦੇ ਹਾਂ। ਚਿੜੀ ਬੈਠੀ ਸੀ ਅੰਦਰ। ਚਲੋ ਸ਼ਾਮ ਨੂੰ ਕਰਾਂਗੇ, ਇੱਧਰਲੀ ਸਾਈਡ ਥੋੜ੍ਹਾ ਕੱਪੜਾ ਲਗਾਵਾਂਗੀ। ਚਲੋ ਜੀ, ਇਹ ਸੀ ਵੀਡੀਓ ਮੇਰੀ ਜੋ ਮੈਂ ਅੱਜ ਦੀ ਕਈ ਦਿਨਾਂ ਦੇ ਇਕੱਠਾ ਕਰਕੇ ਅੱਜ ਚੈਨਲ 'ਤੇ ਇੱਕ ਵੀਡੀਓ ਬਣਾ ਕੇ ਪਾਈ ਹੈ। ਤੇ ਤੁਹਾਨੂੰ ਕਿਵੇਂ ਲੱਗੀ ਜ਼ਰੂਰ ਦੱਸਣਾ ਹੈ। ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲਣਾ। ਮਿਲਾਂਗੇ ਨੈਕਸਟ ਵਲੋਗ ਦੇ।